ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਘੱਗੇ ਥਾਣੇ ਦੇ ਵਿੱਚ ਮੌਜੂਦ ਹਾਂ। ਇੱਥੇ ਘੱਗਾ ਪੁਲਿਸ ਵੱਲੋਂ ਇੱਕ ਮਹਿਲਾ ਨੂੰ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ।
ਕਿਹੜੇ ਪਿੰਡੋਂ?
ਡਰੌਲੀ।
ਠੀਕ ਹੈ, ਤੁਹਾਡੇ ਕੋਲ ਕਿੰਨਾ ਕੁ ਨਸ਼ਾ ਜੋ ਬਰਾਮਦ ਹੈ? ਕੀ ਕਰ ਰਹੇ ਸੀ ਤੁਸੀਂ? ਇਹ ਨਸ਼ਾ ਵੇਚਦੇ ਸੀ?
1 ਗ੍ਰਾਮ ਸੀ।
1 ਗ੍ਰਾਮ ਸੀਗਾ?
ਹਾਂਜੀ।
ਠੀਕ ਹੈ। ਤੁਸੀਂ ਦੇਖ ਸਕਦੇ ਹੋ, ਇਹ ਲੇਡੀਜ਼ ਹੈ ਜੋ ਕਿ ਨਸ਼ਾ ਵੇਚਦੇ ਹੋਏ ਜੋ ਫੜੀ ਗਈ ਹੈ, ਜੋ ਘੱਗਾ ਥਾਣੇ ਦੇ ਅੰਦਰ ਹੈ ਜੋ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਹਾਂਜੀ ਸਰ, ਉਹ ਲੇਡੀਜ਼ ਜੋ ਚਿੱਟੇ ਦੇ ਕੇਸ ਵਿੱਚ ਫੜੀ ਗਈ ਹੈ, ਕਿੱਥੋਂ ਦੀ ਹੈ ਤੇ ਕੀ ਕਰ ਰਹੇ ਨੇ ਇਹਦੇ?
ਅਸੀਂ ਮਿਤੀ 22/6/24 ਨੂੰ ਗਸ਼ਤ ਦੇ ਸੰਬੰਧ ਵਿੱਚ ਪਿੰਡ ਡਰੋਲੀ ਜਾ ਰਹੇ ਸੀ, ਡਰੋਲੀ ਤੋਂ ਆ ਰਹੇ ਸੀ। ਜਦੋਂ ਅਸੀਂ ਡਰੋਲੀ ਡਰੇਨ ਪੁਲ 'ਤੇ ਪੁੱਜੇ, ਉੱਥੇ ਇੱਕ ਔਰਤ ਖੜ੍ਹੀ ਸੀ ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਪਿੱਛੇ ਨੂੰ ਮੁੜਨ ਲੱਗੀ, ਤਾਂ ਮੈਂ ਸਮੇਤ ਪੁਲਿਸ ਪਾਰਟੀ ਤੇ ਉਸ ਲੇਡੀਜ਼ ਨੂੰ ਕਾਬੂ ਕੀਤਾ। ਸਾਡੇ ਦੇਖਦੇ ਦੇਖਦੇ ਉਹਨੇ ਹੱਥ ਵਿੱਚ ਪੁੜੀ ਸੁੱਟਤੀ। ਜਦੋਂ ਮੈਂ ਇਹਨੂੰ ਹਸਬ ਜਾਬਤਾ ਦਾ ਨਾਮ ਪਤਾ ਪੁੱਛ ਕੇ ਉਹਦਾ ਨਾਮ ਪਤਾ, ਜਿਹਨੇ ਆਪਣਾ ਨਾਮ ਗੁਰਜੀਤ ਕੌਰ ਵਾਸੀ ਡਰੋਲੀ ਦੱਸਿਆ, ਤੇ ਚੈੱਕ ਕੀਤਾ, ਜਿਹੜਾ ਪੁੜੀ ਸੀ ਉਹਦੇ ਵਿੱਚ ਹੀਰੋਇਨ ਬਰਾਮਦ ਹੋਈ ਤੇ ਜਦੋਂ ਦਾ ਅਸੀਂ ਵਜ਼ਨ ਕੀਤਾ 6 ਗ੍ਰਾਮ। 6 ਗ੍ਰਾਮ ਹੀਰੋਇਨ ਸੀ ਜਿਹੜੀ ਉਹ ਬਰਾਮਦ ਹੋਈ। ਤੇ ਅਸੀਂ ਮੌਕੇ ਤੇ ਕਾਰਵਾਈ ਕਰਕੇ ਹਸਬ ਜਾਬਤਾ ਨੂੰ ਗ੍ਰਿਫਤਾਰ ਕੀਤਾ। ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ, ਅੱਜ ਉਹਨੂੰ ਅਸੀਂ ਜੁਡੀਸ਼ੀਅਲ ਭੇਜਿਆ। ਤੇ ਇਹ ਤੇ ਮੁਕੱਦਮਾ ਪਹਿਲਾਂ ਵੀ ਕੁਝ ਦਿਨ ਹੀ ਹੋਏ ਨੇ, ਮੇਰੇ ਖਿਆਲ 'ਚ 28-27 ਦਿਨ ਹੋਏ ਨੇ, ਪਹਿਲਾਂ ਵੀ ਮੁਕੱਦਮੇ ਤੇ ਦਰਜ ਹੈ ਤੇ ਇਹ ਵੇਚਣ ਦੀ ਆਦੀ ਹੋ ਚੁੱਕੀ ਹੈ।
ਠੀਕ ਹੈ।
ਤੇ ਇਹ ਤੇ ਨਿਗਰਾਨੀ, ਹੁਣ ਪੂਰੀ ਨਿਗਰਾਨੀ ਰੱਖੀ ਜਾਊਗੀ ਤੇ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇਹਦੇ ਕਲੰਦਰੇ ਵੀ ਦਿੱਤੇ ਜਾਣਗੇ ਵੀ ਵਾਰ-ਵਾਰ ਜੁਰਮ ਨਾ ਕਰੇ।
ਠੀਕ ਹੈ ਸਰ, thank you.